ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਅੱਜ ਨਾਭਾ ਜੇਲ੍ਹ ਤੋਂ ਬਾਹਰ ਆ ਕੇ ਘਰ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਾਂਗਰਸ ਦੇ ਤਮਾਮ ਵਰਕਰ ਜਿਹੜੇ ਨੇ, ਉਹਨਾਂ ਦੇ ਸਵਾਗਤ ਵਾਸਤੇ ਇੱਥੇ ਪਹੁੰਚੇ ਹੋਏ ਨੇ। ਟਰਾਂਸਪੋਰਟ ਟੈਂਡਰ ਘੋਟਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕੇਸ ਕੀਤੇ ਗਏ ਸੀਗੇ ਤੇ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ ਸੀ, ਜਿਸ ਦੇ ਉੱਤੇ ਸੁਣਵਾਈ ਕਰਦੇ ਹੋਏ Punjab and Haryana high court ਵੱਲੋਂ ਦੋਨੋਂ ਹੀ ਕੇਸ ਵਿਜੀਲੈਂਸ ਵਾਲੇ ਖਾਰਿਜ ਕਰ ਦਿੱਤੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਂਗਰਸ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਦੇ ਕੇਸਾਂ ਤੋਂ ਬਰੀ ਹੋ ਕੇ ਜਿਹੜੇ ਨੇ ਘਰ ਪਹੁੰਚ ਚੁੱਕੇ ਨੇ। ਵੱਡੀ ਗੱਲ ਇਹ ਹੈਗੀ ਕਿ Punjab and Haryana high court ਵੱਲੋਂ ਦੋਨੋਂ ਹੀ ਕੇਸ ਖਾਰਿਜ ਕਰ ਦਿੱਤੇ ਨੇ। ਆਸ਼ੂ ਜੀ, ਕਿਸ ਤਰ੍ਹਾਂ ਦੇ
ਮੰਤਰੀ ਸਾਹਿਬ, ਲੁਧਿਆਣਾ ਚ ਸਵਾਗਤ ਹੋ ਰਿਹਾ ਜੀ ਤੁਹਾਡਾ।
ਨਿਕਲ ਲੈਣ ਤੋਂ ਪਹਿਲਾਂ ਅੱਗੇ ਅੱਗੇ ਜਾ ਲੈਣ। ਜਿੰਦਾਬਾਦ।
ਆਸ਼ੂ ਜੀ
ਜਿੰਦਾਬਾਦ।
ਸਰ,
ਉਹ ਕਰ ਲੋ, ਕਰ ਲੋ, ਕਰ ਲੋ, ਕਰ ਲੋ। ਹਾਂਜੀ
ਸ਼ਾਂਤੀ, ਸ਼ਾਂਤੀ।
ਸਰਕਾਰ ਦੀ ਕਾਰਵਾਈ, ਵਿਜੀਲੈਂਸ ਦੀ ਕੇਸ ਤੇ Punjab and Haryana high court ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਹੈ। ਮੈਂ ਅੱਜ ਦੀ ਤਰੀਕ 'ਚ ਇੰਨੀ ਕਵਾਂਗਾ, ਸੱਚਾਈ ਦੀ ਜਿੱਤ ਹੋਈ ਹੈ, ਟਰੁੱਥ ਪ੍ਰੀਵੇਲਸ। ਤੁਹਾਡੇ ਨਾਲ ਬੈਠਾਂਗੇ, ਗੱਲਾਂ ਕਰਾਂਗੇ, ਸਾਰੇ ਪੋਲੀਟੀਕਲ ਸਿਨੈਰੀਓ ਤੇ ਵੀ ਗੱਲਾਂ ਕਰਾਂਗੇ ਤੇ ਜੋ ਕੁਝ ਹੋਇਆ ਹੈ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ। ਅੱਜ ਸਾਰਿਆਂ ਦਾ ਸ਼ੁਕਰਾਨਾ, ਖਾਸ ਤੌਰ ਤੇ ਪਰਮਾਤਮਾ ਦਾ, ਮੇਰੇ ਦੋਸਤਾਂ ਦਾ, ਮੇਰੇ ਪਰਿਵਾਰ ਵਾਲਿਆਂ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਵੈ ਲਗਾਤਾਰ ਜਦੋਂ ਪਿਛਲੀਆਂ ਇੰਟਰਵਿਊਆਂ ਹੁੰਦੀਆਂ ਸੀ, ਤੁਸੀਂ ਕਹਿੰਦੇ ਸੀਗੇ ਕਿ ਇਸ ਕੇਸਾਂ ਦੇ ਵਿੱਚ ਬਰੀ ਹੋਵਾਂਗੇ, ਪਰ ਅੱਜ ਜਿਹੜਾ ਵੈ ਉਸ ਤੋਂ ਵੀ ਵੱਡਾ ਫੈਸਲਾ Punjab and Haryana high court ਨੇ ਦਿੱਤਾ, ਕੇਸ ਹੀ ਕੁਐਸ਼ ਕਰ ਦਿੱਤੇ।
ਭਾਈ, ਇੱਕ ਮਿੰਟ, ਇੱਕ ਮਿੰਟ ਖੜ ਜਾਓ।
ਕਹਿਣ ਨੂੰ ਕੁਝ ਬਚਿਆ ਹਲੇ? ਹਲੇ ਕੁਝ ਬਚਿਆ ਨਹੀਂ ਕਹਿਣ ਨੂੰ। ਇਹਦੇ ਤੇ ਲੰਬੀ ਡਿਸਕਸ਼ਨ ਕਰਾਂਗੇ, ਪਰ ਅੱਜ ਮੈਂ ਸਾਰੇ ਦੋਸਤਾਂ ਨੂੰ ਮਿਲ ਲਵਾਂ, ਤੁਹਾਡੇ ਨਾਲ ਬੈਠਾਂਗੇ, ਸਾਰੇ ਦੋਸਤਾਂ ਨਾਲ ਗੱਲਾਂ ਕਰਾਂਗੇ, ਤੁਹਾਡੇ ਸਵਾਲਾਂ ਦਾ ਸਾਰਿਆਂ ਦਾ ਬਿਲਕੁਲ ਮਾਕੂਲ ਜਵਾਬ ਵੀ ਦੇਵਾਂਗੇ।
ਆਸ਼ੂ ਜੀ, ਨਗਰ ਨਿਗਮ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਹੈ?
ਚੋਣਾਂ ਮੇਰੀ ਐਬਸੈਂਸ 'ਚ ਹੋਈਆਂ, ਤੁਹਾਨੂੰ ਲੱਗਦਾ ਨਹੀਂ ਵੀ ਚੋਣਾਂ ਤੋਂ ਅਗਲੇ ਦਿਨ ਹੀ ਮੈਨੂੰ ਛੱਡ ਦਿੱਤਾ ਗਿਆ ਤੇ ਅੰਦਰ ਰੋਕ ਕੇ ਕਿਉਂ ਰੱਖਿਆ ਗਿਆ? ਇਹਦੇ ਤੋਂ ਸਮਝ ਨਹੀਂ ਆਉਂਦਾ।
ਤਾਂ ਲੱਗ- ਲੱਗਦਾ ਕਿ ਜਿਹੜਾ ਫੈਸਲੇ ਤੋਂ ਬਾਅਦ ਵੀ ਇੱਕ ਦਿਨ ਲੇਟ ਕੀਤਾ ਗਿਆ ਉਸ ਨੂੰ ਉਸ ਨੂੰ
ਇਹ ਸਾਰਾ ਕੁਝ ਤੁਸੀਂ ਦੇਖੋ, ਲੋਕ ਸਮਝਣ, ਹਲੇ ਕੁਝ ਨਹੀਂ ਕਹਿਣਾ। ਜਿੱਤਾਂ ਵੀ ਬਹੁਤ ਹੋਈਆਂ ਤੇ ਹਾਰਾਂ ਵੀ ਯੋਧਿਆਂ ਦਾ ਗਹਿਣਾ ਹੁੰਦਾ ਹੈ, ਕੋਈ ਐਸੀ ਗੱਲ ਨਹੀਂ। ਇਹ ਕੋਈ ਐਂਡ ਆਫ the road ਨਹੀਂ ਹੈ। ਅੱਗੇ ਮਿਹਨਤ ਕਰਾਂਗੇ, ਪਾਰਟੀ ਨੂੰ ਸਾਰਿਆਂ ਨੂੰ ਸਟਰੈਂਥਨ ਕਰਾਂਗੇ, ਸਾਰੇ ਵਰਕਰਾਂ ਨਾਲ ਖੜਾਂਗੇ। ਆਸ਼ੂ ਹਰੇਕ ਵਰਕਰ ਨਾਲ ਖੜਾ ਹੈ, ਲੁਧਿਆਣੇ ਵਾਲਿਆਂ ਨਾਲ ਖੜਾ ਹੈ, ਲੁਧਿਆਣੇ ਦੇ ਲੋਕਾਂ ਨਾਲ ਖੜਾ ਹੈ, ਜਿਹਦੇ ਨਾਲ ਧੱਕਾ ਹੋਏਗਾ ਉਹਦੇ ਨਾਲ ਖੜੇਗਾ।
ਆਸ਼ੂ ਜੀ, ਵਰਕਰ ਜਿਹੜੇ ਨਾਰਾਜ਼ ਸੀ ਉਹ ਵੀ ਤੁਹਾਡੇ ਹੁਣ ਇੱਥੇ ਆਏ ਹੋਏ ਨੇ, ਕਿਤੇ ਨਾ ਕਿਤੇ ਜਿਹੜੇ ਅ, ਪਾਰਟੀ ਤੋਂ ਨਾਰਾਜ਼ ਸੀ, ਆਜ਼ਾਦ ਵੀ ਚਾਹੇ ਲੜਨੇ।
ਕਾਂਗਰਸ ਇੱਕ
ਸਾਰੇ ਸਾਰੇ ਮੈਂ ਵਰਕਰਾਂ ਦਾ ਧੰਨਵਾਦੀ ਹਾਂ। ਮੇਰੀ ਐਬਸੈਂਸ ਦੇ ਵਿੱਚ ਕਿਸ ਤਰੀਕੇ ਇਲੈਕਸ਼ਨ ਲੜੇ, ਕਿਸ ਤਰੀਕੇ ਇਹ ਮਾੜਾ ਸਮਾਂ ਉਹਨਾਂ ਨੇ ਸਾਰੇ ਪ੍ਰੈਸ਼ਰ ਦੇ ਬਾਵਜੂਦ ਕੱਟਿਆ। ਮੈਂ ਇਹਨਾਂ ਵਰਕਰਾਂ ਦਾ, ਆਪਣੇ ਦੋਸਤਾਂ ਦਾ, ਸਾਰੇ ਰਿਸ਼ਤੇਦਾਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਭ ਨੂੰ ਯਕੀਨ ਦਿਲਵਾਉਣਾ, ਆਉਣ ਵਾਲਾ ਟਾਈਮ ਬਹੁਤ ਸੁਖਾਵਾਂ ਹੋਏਗਾ। ਰਲ ਕੇ ਉਹਨਾਂ ਦੇ ਮੋਹਰੇ ਹੋ ਕੇ ਉਹਨਾਂ ਦੀਆਂ ਮੁਸ਼ਕਲਾਂ ਵਾਸਤੇ ਲੜਿਆ ਜਾਏਗਾ।
ਇੱਕ ਲਾਸਟ ਕੁਐਸਚਨ ਆਸ਼ੂ ਜੀ, ਵਿਰੋਧੀ ਜਿਹੜੇ ਲਗਾਤਾਰ ਬਿਆਨ ਦਿੰਦੇ ਸੀਗੇ, ਇਹ ਹਾਈ ਕੋਰਟ ਦੇ ਫੈਸਲੇ ਨੇ ਜਿਹੜਾ ਵਾ ਉਹਨਾਂ ਨੂੰ ਖੁਦ ਜਵਾਬ ਦਿੱਤਾ ਵਾ?
ਜਦੋਂ ਸਾਰਾ ਕੁਝ ਹੋਈ ਪੋਲੀਟੀਕਲ ਮੋਟੀਵੇਟ ਮੋਟੀਵੇਟਿਡ ਸੀਗਾ ਤਾਂ ਫਿਰ ਕੋਈ ਕੀ ਕਹਿ ਸਕਦਾ ਆ? ਕਿਸੇ ਬਾਰੇ ਕੀ ਬੋਲਿਆ ਜਾ ਸਕਦਾ ਆ? ਕਿਸੇ ਨੂੰ ਕੀ ਕਿਹਾ ਜਾ ਸਕਦਾ ਹੈ? ਮੈਂ ਤਾਂ ਜਿਨ ਜਿਨ੍ਹਾਂ ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਦੀ ਜਿਹੋ ਜਿਹੀ ਸੋਚ ਸੀ, ਉਹਨਾਂ ਨੇ ਮੈਨੂੰ ਉਹੋ ਜਿਹਾ ਸਮਝਿਆ। ਅਗਰ ਮੈਂ ਤਾਂ ਇਹ ਕਹਿਣਾ ਚਾਹਾਂਗਾ, ਤੁਹਾਡੇ ਚੈਨਲਾਂ 'ਚ ਬਹੁਤ ਚੈਨਲ ਇਹੋ ਜਿਹੇ ਸੀਗੇ ਜਿਹੜੇ ਰੋਜ਼ ਇਹ ਕਹਿੰਦੇ ਹੁੰਦੇ ਸੀਗੇ ਮੇਰੇ ਪਰਸਨਲ ਕਰੈਕਟਰ ਤੇ, ਮੇਰੀਆਂ ਪ੍ਰਾਪਰਟੀਆਂ ਤੇ ਸੋਚਦੇ ਸੀਗੇ, ਮੇਰੇ ਜਿਨ੍ਹਾਂ ਨੂੰ ਕੰਮਾਂ ਤੇ ਦੇਖਣ ਤੇ ਬਿਲਕੁਲ ਇੰਟਰਸਟ ਨਹੀਂ ਸੀ। ਹਾਂ, ਮੇਰੇ ਹੋਟਲ ਕਿੱਥੇ ਨੇ ਉਹ ਲੱਭਣ 'ਚ ਬੜਾ ਇੰਟਰਸਟ ਸੀਗਾ। ਅੱਜ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਏਗਾ ਮੇਰਾ ਖਿਆਲ। ਮੇਰੀ ਤਿੰਨ ਸਾਲ ਦੀ ਚੁੱਪੀ, ਤਿੰਨ ਸਾਲ ਜੋ ਤਸ਼ੱਦਦ ਹੋਏ ਆ, ਉਹਨਾਂ ਸਾਰਿਆਂ ਦਾ ਜਵਾਬ ਮਾਣਯੋਗ ਸਤਿਕਾਰਯੋਗ ਹਾਈ ਕੋਰਟ ਨੇ ਦੇ ਦਿੱਤਾ। ਮੈਨੂੰ ਪਰਮਾਤਮਾ ਤੇ ਯਕੀਨ ਹੈ, ਜੋ ਸੱਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਆ ਗਈ ਤੇ ਅੱਗੋਂ ਵੀ ਜਦੋਂ ਤੁਹਾਡੇ ਨਾਲ ਬੈਠ ਕੇ ਖੁੱਲੀਆਂ ਗੱਲਾਂ ਕਰਾਂਗੇ, ਹੋਰ ਸੱਚਾਈ ਆਏਗੀ।
ਜੀ ਬਿਲਕੁਲ ਜੀ ਬਿਲਕੁਲ ਐ ਸੀਗੇ ਭਾਰਤ ਭੂਸ਼ਣ ਆਸ਼ੂ, ਜਿਹੜਾ ਅੱਜ ਨਾਭਾ ਜੇਲ੍ਹ ਤੋਂ ਜਦੋਂ ਬਾਹਰ ਆਏ ਨੇ ਤੇ ਆਪਣੇ ਦਿਲ ਦੇ ਜਿਹੜੇ ਨੇ ਵਲਵਲੇ ਦੱਸਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਤਿੰਨ ਸਾਲ ਦੀ ਤਸ਼ੱਦਦ ਜਿਹੜੀ Aam Aadmi ਪਾਰਟੀ ਦੀ ਸਰਕਾਰ ਦੇ ਵੱਲੋਂ ਕਾਰਵਾਈ ਦੇ ਰੂਪ ਦੇ ਵਿੱਚ ਉਹਨਾਂ ਨੂੰ ਝੇਲਣੀ ਪਈ ਆ, ਉਸ ਦਾ ਜਵਾਬ ਜਿਹੜਾ ਵਾ ਅੱਜ ਲੋਕਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਪੋਲੀਟੀਕਲ ਲੋਕ, ਜਿਹੜੇ ਵਿਰੋਧੀ ਪਾਰਟੀਆਂ ਦੇ ਲੋਕ ਲਗਾਤਾਰ ਵੱਡੇ ਬਿਆਨ ਦਿੰਦੇ ਹੋਏ ਨਜ਼ਰ ਆਉਂਦੇ ਸੀਗੇ ਤੇ ਉਹਨਾਂ ਦੇ ਕਿਰਦਾਰ ਨੂੰ ਜਿਹੜਾ ਵਾ ਕਿਤੇ ਨਾ ਕਿਤੇ ਠੇਸ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਜਵਾਬ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਜਿਹੜਾ ਵਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਕਾਂਗਰਸ ਦੇ ਵੱਡੇ ਆਗੂ ਜਿਹੜੇ ਨੇ, ਸਾਬਕਾ ਮੇਅਰ ਹੋਣ ਜਾਂ ਕੌਂਸਲਰ ਹੋਣ, ਸਾਰੇ ਇੱਥੇ ਪਹੁੰਚੇ ਹੋਏ ਨੇ। ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਆਸ਼ੂ ਦੇ ਸਪੋਰਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਕਾਂਗਰਸ ਦੀ ਤਮਾਮ ਲੀਡਰਸ਼ਿਪ ਵੱਖ-ਵੱਖ ਹਲਕਿਆਂ ਤੋਂ ਇੱਥੇ ਪਹੁੰਚੀ ਹੋਈ ਹੈ। ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਤਾਂ ਇੱਕ ਵਾਰ ਫਿਰ ਜਿਹੜਾ ਵਾ ਵਿਜੀਲੈਂਸ ਦੇ ਕੇਸਾਂ ਨੂੰ ਲੈ ਕੇ ਵਿਜੀਲੈਂਸ ਦੇ ਕੇਸਾਂ ਨੂੰ ਲੈ ਕੇ ਜਿਹੜਾ ਕਾਰਵਾਈ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਸੀਗੇ, ਤਾਂ ਹੁਣ ਉਸ ਕਾਰਵਾਈ ਨੂੰ ਲੈ ਕੇ ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਉਸ ਕਾਰਵਾਈ ਦੇ ਬਦਲੇ ਵਿੱਚ ਜਿਹੜਾ ਵਾ ਜਵਾਬ ਦਿੱਤਾ ਗਿਆ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਕੀਤੇ ਗਏ ਸੀਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਭਰਵਾਂ ਸਵਾਗਤ ਜਿਹੜਾ ਵਾ ਕੀਤਾ ਜਾ ਰਿਹਾ। ਤਾਂ ਫੁੱਲਾਂ ਦੀ ਵਰਖਾ ਦੇ ਨਾਲ ਜਿਹੜਾ ਵਾ ਲੋਕ ਭਾਰਤ ਭੂਸ਼ਣ ਆਸ਼ੂ ਨੂੰ ਮਿਲਦੇ ਨਜ਼ਰ ਆ ਰਹੇ ਨੇ, ਗਲੇ ਲਾ ਕੇ ਭਾਵੁਕ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਦੇ ਘਰ ਪਹੁੰਚਣ ਦੇ ਉੱਤੇ ਭਰਵਾਂ ਸਵਾਗਤ ਹੋ ਰਿਹਾ ਵਾ। ਤਾਂ ਪਰਿਵਾਰਿਕ ਮੈਂਬਰ ਵੀ ਇੱਥੇ ਮੌਜੂਦ ਨੇ। ਕੁਲਦੀਪ,
ਦੋ ਮਿੰਟ ਰੁਕ ਜਾਓ, ਦੋ ਮਿੰਟ।
ਤਾਂ ਤਸਵੀਰਾਂ ਦੇਖ ਰਹੇ ਹੋ ਕਿ ਕਿ ਪਰਿਵਾਰਿਕ ਮੈਂਬਰਾਂ ਦੇ ਨਾਲ ਜਦੋਂ ਮਿਲਦੇ ਨੇ ਤਾਂ ਆਰਤੀ ਕਰਕੇ ਜਿਹੜਾ ਵਾ ਉਹਨਾਂ ਦੇ ਘਰ ਆਉਣ ਤੇ ਸਵਾਗਤ ਕੀਤਾ ਜਾ ਰਿਹਾ ਵਾ। ਤਾਂ ਅਗਸਤ ਨੂੰ ਈਡੀ ਵੱਲੋਂ ਉਹਨਾਂ ਨੂੰ ਪੇਸ਼ੀ ਤੇ ਬੁਲਾਇਆ ਗਿਆ ਸੀਗਾ ਤੇ ਪਹਿਲੀ ਹੀ ਪੇਸ਼ੀ ਤੇ ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ। ਤਾਂ ਚਾ ਪੰਜ ਮਹੀਨੇ ਦੇ ਸਮੇਂ ਬਾਅਦ ਪੰਜ ਮਹੀਨੇ ਦੇ ਸਮੇਂ ਬਾਅਦ ਉਹਨਾਂ ਨੂੰ ਜਦੋਂ ਹੁਣ ਘਰ ਪਹੁੰਚੇ ਨੇ ਤੇ ਬੇਹੱਦ ਹੀ ਭਾਵੁਕ ਪਲ, ਪਰਿਵਾਰ ਵਾਲੇ ਜਿਹੜੇ ਨੇ ਉਹਨਾਂ ਦਾ ਸਵਾਗਤ ਫੁੱਲਾਂ ਦੀ ਵਰਖਾ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਬੇਟੀ ਵੀ ਮੌਜੂਦ ਨੇ, ਪਰਿਵਾਰ ਦੇ ਹੋਰ ਮੈਂਬਰ ਵੀ ਮੌਜੂਦ ਨੇ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਦੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੇ ਦੇਖੇ ਦੇਖੇ।
ਤਾਂ ਘਰ ਪਹੁੰਚਣ ਤੇ ਜਿਹੜਾ ਵਾ ਸਮਰਥਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਤਾਂ ਲੋਕ ਗਲੇ ਮਿਲ ਕੇ ਤਾਂ ਬੇਹੱਦ ਹੀ ਭਾਵੁਕ ਪਲ।
ਫਾਈਟ ਹੋ ਗਈ।
ਤਾਂ ਲੋਕ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੱਥਾਂ ਦੇ ਵਿੱਚ ਹਾਰ ਬਰੁੱਕੇ ਲੈ ਕੇ Punjab and Haryana high court ਦਾ ਵੱਡਾ ਫੈਸਲਾ, ਜਿਹਦੇ ਵਿੱਚ ਵਿਜੀਲੈਂਸ ਦੇ ਕੇਸਾਂ ਤੋਂ ਦੋਨੋਂ ਹੀ ਕੇਸਾਂ ਨੂੰ ਕੁਐਸ਼ ਕਰ ਦਿੱਤਾ ਗਿਆ ਸੀਗਾ ਤੇ ਹੁਣ ਉਸ ਤੋਂ ਬਾਅਦ ਇਹਨਾਂ ਕੇਸਾਂ ਤੋਂ ਫੈਸਲੇ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਘਰ ਪਹੁੰਚੇ ਨੇ ਤੇ ਕਿਸ ਤਰ੍ਹਾਂ ਦਾ ਸਵਾਗਤ ਹੋ ਰਿਹਾ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਫੁੱਲਾਂ ਦੀ ਵਰਖਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗਲੇ ਮਿਲ ਕੇ ਭਾਰਤ ਭੂਸ਼ਣ ਆਸ਼ੂ ਦੇ ਘਰ ਵਾਪਸ ਘਰ ਪਹੁੰਚੇ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ।
ਤਾਂ ਦੇ- ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਪੂਰਾ ਲੁਧਿਆਣੇ ਦੇ ਵੱਖ-ਵੱਖ ਹਲਕਿਆਂ ਤੋਂ ਲੋਕ ਪਹੁੰਚੇ ਹੋਏ ਨੇ। ਤਾਂ ਭਾਰਤ ਭੂਸ਼ਣ ਆਸ਼ੂ ਦੇ ਬ੍ਰਦਰ ਸਾਡੇ ਨਾਲ ਨੇ। ਕਾਲਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਸੀਂ ਕਹਿੰਦੇ ਰਹੇ ਸੀਗੇ ਕਿ ਇਹਨਾਂ ਕੇਸਾਂ ਦੇ ਜਦੋਂ ਫੈਸਲੇ ਆਣਗੇ ਤੇ ਲੋਕਾਂ ਨੂੰ ਜਵਾਬ ਮਿਲੇਗਾ?
ਬਿਲਕੁਲ ਜੀ, ਹੱਕ ਸੱਚ ਦਾ ਪਤਾ ਲੱਗਿਆ ਜੀ, ਅੱਗ ਚੋਂ ਨਿਕਲ ਕੇ ਆਇਆ ਜੀ, ਪ੍ਰੈਸ਼ਰ ਹੇਠ ਨਹੀਂ ਆਏ, ਸਾਰੀ ਆਪਣੇ ਤਨ ਤੇ ਹੰਢਾ ਕੇ ਆਇਆ। ਜਿਹੜੇ ਕਹਿੰਦੇ ਸੀ ਪਾਰਟੀ ਬਦਲ ਲੈਣੀ ਆ, ਆਹ ਲੈਣੀ ਹੈ, ਆਹ ਆਇਆ ਬੈਠਾ ਜੀ। ਇਸ ਕਰਕੇ ਜਦੋਂ ਬਾਕੀ ਵੀ ਰਿਲੀਫ ਮਿਲਿਆ, ਉਦੋਂ ਹੋਰ ਵੀ ਖੁਸ਼ੀ ਆਊਗੀ ਲੋਕਾਂ ਨੂੰ। ਨਿਕਰ ਨਿ- ਨਿੱਤਰ ਲੈਣ ਦੋ ਜੀ।
ਤਾਂ ਲੋਕ ਲੋਕ ਵਿਰੋਧੀ ਪਾਰਟੀਆਂ ਜਿਹੜੇ ਬਿਆਨ ਦਿੰਦੇ ਸੀ ਤੇ ਅੱਜ ਦਾ ਫੈਸਲਾ ਜਿਹੜਾ ਵਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਉਹਨਾਂ ਨੂੰ ਜਵਾਬ ਮਿਲਿਆ ਵਾ?
ਅਸੀਂ ਕੀ ਜਵਾਬ ਦੇਣਾ ਜੀ, ਜਦੋਂ ਫੈਸਲੇ ਨੇ ਜਵਾਬ ਦੇਤਾ ਜੀ ਬਈ ਇਹ ਨਜਾਇਜ਼ ਹੋਈ ਹੈ ਜਿੰਨੀ ਵੀ ਹੋਈ ਹੈ। ਇਸ ਕਰਕੇ ਅ, ਲੋਕਾਂ ਨੂੰ ਇਦੋਂ ਵਧੀਆ ਸੁਨੇਹਾ ਕੀ ਜਾ ਸਕਦਾ ਜੀ ਵੀ ਜਿਹੜਾ ਆਗੂ ਸੀ ਪਾਕ ਸਾਫ਼ ਹੋ ਕੇ ਆਇਆ, ਚਿੱਟੇ ਕੁੜਤੇ ਤੇ ਦਾਗ ਹੈ ਨਹੀਂ ਜੀ।
ਤਾਂ ਫੈਸਲੇ ਨੇ ਖੁਦ ਉਹਨਾਂ ਨੂੰ ਜਵਾਬ ਦਿੱਤਾ ਵੈ ਜਿਹੜੇ ਲੋਕ ਭਾਰਤ ਭੂਸ਼ਣ ਆਸ਼ੂ ਦੇ ਕਿਰਦਾਰ ਦੇ ਉੱਤੇ ਉਂਗਲੀਆਂ ਚੁੱਕਦੇ ਸੀਗੇ। ਤਾਂ ਇਹ ਕਹਿਣਾ ਵੈ ਉਹਨਾਂ ਦੇ ਬ੍ਰਦਰ ਨਰਿੰਦਰ ਸ਼ਰਮਾ ਕਾਲਾ ਦਾ।
ਅੜ ਗਏ, ਅੜ ਗਏ। ਪੱਤਰਕਾਰਾਂ ਲਈ ਨਹੀਂ ਦੁਖੀ ਕਰਨਾ, ਤੇਰੇ ਤੇ ਵੱਜਣੀਆਂ ਇਹ, ਪਰ ਇਹਨੂੰ ਰੱਖ ਲਓ। ਐਂ ਦੀ ਆ ਗਿਆ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟੀਮ ਆਸ਼ੂ ਲਗਾਤਾਰ ਜਿਹੜੀ ਹੈ ਇੱਥੇ ਪਹੁੰਚੀ ਹੋਈ ਆ। ਕਾਕਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਵੈ ਟੀਮ ਆਸ਼ੂ ਦੀ ਅਗਵਾਈ ਕਰਨ ਵਾਲੇ ਭਾਰਤ ਭੂਸ਼ਣ ਆਸ਼ੂ ਵਾਪਸੀ ਆ ਚੁੱਕੇ ਨੇ, ਕਿਸ- ਪੂਰੀ ਕਾਂਗਰਸ ਇਕਜੁੱਟ ਹੋਈ ਹੋਈ ਹੈ?
ਅਸੀਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਐਡਾ Aam Aadmi ਪਾਰਟੀ ਤੇ ਸੈਂਟਰ ਗਵਰਨਮੈਂਟਾਂ ਦਾ ਤਸ਼ੱਦਦ ਸਹਿ ਕੇ, ਝੂਠੇ ਕੇਸ ਇਹਨਾਂ ਨੂੰ ਪਵਾ ਕੇ ਜਿਹੜਾ ਉਹਨਾਂ ਨੇ ਜੇਲ੍ਹ 'ਚ ਰੱਖਿਆ, ਤੇ ਅੱਜ ਉਹ ਹਾਈ ਕੋਰਟ ਤੋਂ ਕੇਸ ਡਿਸਮਿਸ ਹੋਏ ਨੇ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਸਾਰੀ ਟੀਮ ਬਹੁਤ ਹੋ- ਜੋਸ਼ ਦੇ ਵਿੱਚ ਹੈ।
ਕੀ ਕਹਿਣਾ ਚਾਹੋਗੇ ਸਨੀ ਜੀ, ਲਗਾਤਾਰ ਤੁਸੀਂ ਵੀ ਜਿਹੜਾ ਵਾ ਇਹਨਾਂ ਕੇਸਾਂ ਦੀ ਜਿਹੜੀ ਆ ਕਾਰਵਾਈ ਭੁਗਤਦੇ ਰਹੇ ਹੋ?
ਸਰ, ਸਤਿਆਮੇਵ ਜਯਤੇ, all is well that ends well. ਆਖਿਰ ਹਾਈ ਕੋਰਟ ਨੇ ਰਿਹਾ ਵੀ ਕੀਤਾ, ਕੇਸ ਵੀ ਖਤਮ ਕੀਤੇ, ਇਸ ਤੋਂ ਵੱਡੀ ਜਿੱਤ ਸੱਚਾਈ ਦੀ ਕੀ ਹੋ ਸਕਦੀ?
ਤਾਂ ਸੱਚਾਈ ਦੀ ਜਿੱਤ ਹੋਈ ਹੈ, ਹਾਈ ਕੋਰਟ ਨੇ ਕੇਸ ਵੀ ਖਾਰਜ ਕੀਤੇ ਹੈ ਤੇ ਇੱਕ ਵੱਡਾ ਮੈਸੇਜ ਵੀ ਦਿੱਤਾ ਵੈ ਸਰਕਾਰ ਦੀ ਕਾਰਵਾਈ ਨੂੰ ਲੈ ਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਪਹੁੰਚਣ ਦੇ ਉੱਤੇ ਭਾਰਤ ਭੂਸ਼ਣ ਆਸ਼ੂ ਦਾ ਸਵਾਗਤ ਕਾਂਗਰਸ ਦੇ ਵਰਕਰ ਤੋਂ ਕਾਂਗਰਸ ਦੇ ਨੇਤਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਫੈਸਲੇ ਨੂੰ ਲੈ ਕੇ ਕਹਿ ਰਹੇ ਨੇ ਕਿ ਵਿਰੋਧੀ ਜਿਹੜੇ ਵੱਡੇ ਸਵਾਲ ਆਸ਼ੂ ਦੇ ਕਿਰਦਾਰ ਦੇ ਉੱਤੇ ਕਰਨ ਦੀ ਕੋਸ਼ਿਸ਼ ਕਰਦੇ ਸੀ, ਗੱਲਾਂ ਕਰਦੇ ਸੀ, ਉਹਨਾਂ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਵਾ ਖੁਦ ਜਵਾਬ ਦਿੱਤਾ ਵਾ। ਉਹਨਾਂ ਨੂੰ ਕਿਸੇ ਨੂੰ ਵੀ ਜਵਾਬ ਦੇਣ ਦੀ ਲੋੜ ਨਹੀਂ। ਇਹ ਫੈਸਲਾ ਆਪਣੇ ਆਪ ਦੇ ਵਿੱਚ ਵਿਰੋਧੀਆਂ ਨੂੰ ਵੱਡੇ ਜਵਾਬ ਦਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਨਗਰ ਨਿਗਮ ਚੋਣਾਂ ਦੇ ਲੈ ਬਾਅਦ ਭਾਰਤ ਭੂਸ਼ਣ ਆਸ਼ੂ ਘਰ ਪਹੁੰਚੇ ਨੇ ਤੇ ਕਾਂਗਰਸ ਦੇ ਹਰ ਇੱਕ ਵਰਕਰ ਦੇ ਨਾਲ ਖੜੇ ਹੋਣ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਹੁਣ ਕਾਂਗਰਸ ਦੇ ਹਰ ਇੱਕ ਵਰਕਰ ਨਾਲ ਖੜੇ ਹੋਣਗੇ ਤੇ ਵਿਰੋਧੀਆਂ ਨੂੰ ਜਿਹੜੇ ਸਵਾਲ ਕਰਦੇ ਸੀ ਉਹਨਾਂ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜੋ ਜਵਾਬ ਦਿੱਤਾ ਤਾਂ ਉਸ ਤੋਂ ਬਾਅਦ ਕਿਸੇ ਨੂੰ ਵੀ ਕੋਈ ਜਵਾਬ ਦੇਣ ਦੀ ਲੋੜ ਨਹੀਂ ਹੈ। ਇਹ ਕਹਿਣਾ ਹੈ ਭਾਰਤ ਭੂਸ਼ਣ ਆਸ਼ੂ ਦਾ ਘਰ ਪਹੁੰਚਣ ਦੇ ਉੱਤੇ, ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਵਰਕਰ ਉਹਨਾਂ ਦੇ ਸਵਾਗਤ ਵਾਸਤੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।